ਯਾਰ ਨਸਾਂ ਬਾਹਲੀਆਂ ਕਮਾਲ ਦੀਆਂ ਰੱਖਦੀ ਆ ਸਾਈਡਾਂ ਤੇ। ਕੱਚੀ ਆ ਬਾਈ ਕਹਿੰਦਾ ਹਲੇ, ਮੰਨ ਲਓ ਵੀ ਅਠਾਰਾਂ ਹੋ ਗਈ, ਬਾਰਾਂ ਤੇਰਾਂ ਦਿਨ ਦੀ ਕੱਚੀ ਆ ਘੱਟ ਤੋਂ ਘੱਟ। ਤੇ ਪਹਿਲਣ ਦਾ ਜਿਹੜਾ ਰਿਕਾਰਡ ਆ ਉਹ ਹੋਇਆ ਹੋਇਆ ਬਾਈ ਕਹਿੰਦਾ ਸਤਾਰਾਂ ਲੀਟਰ ਇਹਦਾ ਦੁੱਧ ਆ। ਲਓ ਵੀ ਸੱਜਣੋ, ਮੱਝਾਂ ਦੋ ਲੱਗਿਆ ਦਿਖਾਉਣ ਤੇ ਦਿਖਾਉਣ ਲੱਗਿਆ ਨਾ ਇੱਕ ਘਰੇਲੂ ਸੱਜਣ ਦੇ ਘਰੇ, ਇੱਕ ਆਮ ਕਿਸਾਨ ਦੇ ਘਰੋਂ ਲੱਗਿਆ ਦਿਖਾਉਣਾ। ਤੇ ਮਿਲਕ ਰਿਕਾਰਡ ਬਹੁਤ ਕਮਾਲ ਦਾ ਮੱਝਾਂ ਦਾ। ਪਿੰਡ ਘੋੜੇ ਨਾਬ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਆ। ਤੇ ਝੋਟੀਆਂ ਬਾਈ ਕਹਿੰਦਾ ਦੋਨੀ ਹਰਿਆਣੇ ਚੋਂ ਪਿਛਲੇ ਸਾਲ ਲਿਆਂਦੀਆਂ ਸੀ। ਦੁੱਧ ਦਾ ਕੰਮ ਹੀ ਆ ਬਾਈ ਦਾ, ਕਿਉਂਕਿ ਜ਼ਿਆਦਾ ਬਾਈ ਕਹਿੰਦਾ ਖੇਤੀਬਾੜੀ ਹੋਣ ਕਰਕੇ ਸਾਂਭ ਸੰਭਾਲ ਦੀ ਦਿੱਕਤ ਹੈ। ਇਹ ਦੋਏ ਝੋਟੀਆਂ ਬਾਈ ਕਹਿੰਦਾ ਸੇਲ ਕਰਨੀਆਂ ਨੇ, ਦੋਨੇ ਆ ਗਈਆਂ ਗੱਭਣ। ਤੇ ਇੱਕ ਦਾ ਪਹਿਲਣ ਦਾ ਸਤਾਰਾਂ ਕਿਲੋ ਦਾ ਰਿਕਾਰਡ ਆ ਤੇ ਇੱਕ ਦਾ ਦੂਜੇ ਸੂਏ ਦਾ ਹੈਗਾ ਉੱਨੀ ਕਿਲੋ ਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਬਾਈ, ਹੋਰ ਕੀ ਹਾਲ ਹੈ ਜੀ?
ਸਤਿ ਸ੍ਰੀ ਅਕਾਲ ਜੀ। ਬਾਬਾ ਜੀ ਵਧੀਆ।
ਚੜ੍ਹਦੀ ਕਲਾ।
ਹਾਂ, ਚੜ੍ਹਦੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਤਰਸੇਮ ਸਿੰਘ, ਫੋਨ ਨੰਬਰ ਇਕਿਆਸੀ ਨੌ ਸੌ ਅੱਸੀ ਜ਼ੀਰੋ ਗਿਆਰਾਂ ਅਠਾਨਵੇਂ,
ਫੋਨ ਨੰਬਰ ਜੀ। ਇਕਿਆਸੀ ਨੌ ਸੌ ਅੱਸੀ ਜ਼ੀਰੋ ਗਿਆਰਾਂ ਅਠਾਨਵੇਂ।
ਜ਼ੀਰੋ ਗਿਆਰਾਂ ਅਠਾਨਵੇਂ।
ਠੀਕ ਆ ਗੱਲ। ਤੇ ਇੱਕ ਨੰਬਰ ਵਾਲੀ ਤੋਂ ਕਰ ਲਈ ਸ਼ੁਰੂ ਬਾਈ। ਆ ਤੋਰ ਖੋਲ ਕੇ, ਸੂਆ ਕਿਹੜਾ?
ਹਾਂਜੀ, ਇਹ ਤੋਂ ਕਰ ਲੈਣਾ। ਸੂਆ ਤੀਜਾ ਜੀ।
ਸੂਆ ਤੀਸਰਾ। ਤੇ ਦਿਨ ਕਿੰਨੇ ਕੱਢਦੀ ਆ ਬਾਈ?
ਦਿਨ ਇਹਦੇ ਤੇਈ ਤਰੀਕ ਨੂੰ ਪੂਰੇ ਨੇ ਜੀ।
ਤੇਈ ਤਰੀਕ ਨੂੰ।
ਹਾਂਜੀ
ਅੱਜ ਮੇਰਾ ਖਿਆਲ ਆ ਅਠਾਰਾਂ ਦੇ ਲਗਭਗ ਹੋ ਗਈ ਤਰੀਕ।
ਹਾਂਜੀ ਹਾਂ।
ਅਠਾਰਾਂ ਤਰੀਕ ਅੱਜ ਹੋ ਗਈ ਸੱਜਣੋ, ਤੇਈ ਤਰੀਕ ਨੂੰ ਬਾਈ ਕਹਿੰਦਾ ਦਿਨ ਪੂਰੇ ਹੋਣਗੇ। ਤੇ ਬਾਕੀ ਬਾਡੀ ਬਹੁਤ ਕਮਾਲ ਦੀ ਰੱਖਦੀ ਆ। ਇਹ ਕਿੱਥੋਂ ਲਏ ਸੀ ਬਾਈ ਆਪਾਂ?
ਇਹ ਲੋਚਮ ਤੋਂ ਲਿਆਈ ਹਰਿਆਣੇ ਚੋਂ।
ਲੋਚਮ ਕਹਿ ਲਈਏ, ਲੋਚਮ ਫੂਲਿਆਂ ਤੋਂ, ਕਹਾਣੇ ਤੋਂ ਪਰਾਂ ਤੋਂ।
ਹਾਂਜੀ ਹਾਂ, ਹਾਂਜੀ ਹਾਂ,
ਆ ਚਲਾ ਦੇ ਇਹਨੂੰ ਲੰਬੀ ਜੀ। ਥਣ ਇਹ ਮੰਨ ਲਓ ਵੀ ਥਣ ਮੰਨ ਲਓ ਦੂਰਾ ਲੱਗਿਆ ਝੋਟੀ ਨੂੰ, ਲੇਵੇ ਵਾਲਾ ਇਹ ਕੰਮ ਕਰ ਦੂ ਵੀ ਬਾਈ ਮੌਕੇ ਤੇ ਲਾ ਦਿੰਦੀ ਆ ਪੰਡ ਲੇਵੇ ਦੀ ਜਾ ਕੇ ਕਹਿ ਲਈਏ।
ਹਾਂਜੀ ਹਾਂ, ਜਮਾਂ।
ਠੀਕ ਆ ਗੱਲ ਆ। ਤੇ ਦੁੱਧ ਕਿੰਨਾ ਦਿੱਤਾ ਇਹਨੇ ਦੂਜੇ ਸੂਏ ਜੈਨੂਅਨ?
ਦੁੱਧ ਉੱਨੀ ਲੀਟਰ ਜੀ।
ਉੱਨੀ ਕਿਲੋ।
ਹਾਂਜੀ
ਠੀਕ ਆ ਗੱਲ। ਇਹ ਰੋਕ ਲਾ, ਥੋੜੀ ਜਿਹੀ ਰੋਕ ਲਾ ਇੱਥੇ। ਇਹ ਇੱਥੋਂ ਮਾਰ ਦੀ ਗਰੀ ਕੈਮਰਾ ਤੇ ਮਾਂਗਰਲੇ ਬੰਨੇ ਹੋ ਕੇ ਇਹਨਾਂ ਦੀ ਆਰਡਰ ਕੁਆਲਿਟੀ ਵੀ ਕਰਾ ਦੀ ਚੈੱਕ ਜਦੋਂ ਮੁੜੂਗੀ ਮੱਝ। ਤੇ ਗੋਬਰ ਹਲੇ ਤਾਂ ਟਾਈਟ ਮਾਰਦੇ ਆ, ਮੇਰਾ ਖਿਆਲ ਆ ਤਰੀਕ ਦੇ ਹਿਸਾਬ ਨਾਲ ਹੀ ਆ ਕੇ ਪੰਜ ਦਿਨ ਤਾਂ, ਪੰਜ ਚਾਰ ਦਿਨ ਹੋ ਸਕਦਾ ਉੱਤੇ ਲੈ ਜੇ ਹਨਾ।
ਹਾਂਜੀ ਹਾਂਜੀ ਹਾਂ, ਲੈ ਸਕਦਾ ਜੀ ਪਸ਼ੂ ਤਾਂ।
ਲੇਵਾ ਕਿੰਨਾ ਕੁ ਬਣਾਉਂਦੀ ਆ?
ਲੇਵਾ ਤਾਂ ਜੀ ਪੰਡ ਬਣਾ ਦਈਏ ਜਮਾਂ।
ਪੰਡ ਲਾਹੁੰਦੀ ਆ ਥੱਲੇ।
ਹਾਂਜੀ ਹਾਂ।
ਠੀਕ ਹੈ ਗੱਲ। ਤੇ ਇੱਕ ਬਾਈ ਤੁਹਾਨੂੰ ਗੱਲ ਦੱਸਦਾ, ਥੋੜੀ ਜਿਹੀ ਕਾਹਲੀ ਕਰ ਗਿਆ, ਜੇ ਪੰਜ ਚਾਰ ਦਿਨ ਰੋਕ ਕੇ ਬਣਾਉਂਦੇ ਨਾ ਫਿਰ ਤੁਹਾਨੂੰ ਦਿਖਾ ਦਿੰਦੇ ਵੀ ਥੱਲੋਂ ਹਵਾਨਾ ਖੋਲਦੀ ਕਿੰਨਾ ਕਾ। ਤੇ ਬਾਕੀ ਬਾਈ ਮੈਂ ਕਹੂੰਗਾ ਵੀ ਜਿਹੜਾ ਜਾਣਕਾਰ ਸੱਜਣਾ ਹਨਾ, ਉਹਨੇ ਆਈਡੀਆ ਲਾ ਹੀ ਲੈਣਾ ਬਲ ਢਿੱਲ ਦੇਖ ਕੇ ਵੀ ਮੱਝ ਨੇ ਤਿਆਰੀ ਕਿੰਨੀ ਕੁ ਮਾਰਨੀ ਆ ਥੱਲੋਂ। ਤੇ ਹਵਾਨਾ ਰੱਖਦੇ ਆ ਜਮਾਂ ਠੋਸ ਬੰਦੇ ਬਾਈ ਇੱਥੇ। ਤੇ ਥਣ ਲੱਗਿਆ ਇਹਨੂੰ ਦੂਰਾ, ਜਿਵੇਂ ਭਰਾ ਕਹਿੰਦੇ ਨੇ ਨਾ ਫਾੜੀ ਵਾਲਾ ਲੇਵਾ ਹੀ ਰੱਖਦੇ ਆ, ਜਿਵੇਂ ਗਾਵਾਂ ਟੱਚ ਹੁੰਦਾ।
ਆ ਜਾ।
ਕੱਦ 'ਚ ਕੋਈ ਭਰਾ ਛੋਟੀ ਨਾ ਮੰਨ ਕੇ ਆ ਜੇ। ਨਸਲ ਕੁਆਲਿਟੀ ਮੱਝ 'ਚ ਆ ਗਈ ਫੁੱਲ ਹਰੇਕ ਪੱਖ ਤੋਂ, ਤੇ ਬਰੀਕ ਵੀ ਫੁੱਲ ਆ ਗਈ। ਜੇ ਗੱਲ ਕਰ ਲਈਏ ਇੱਥੋਂ ਦਿਖਾ ਦੀ ਗਰੀ ਜਦੋਂ ਐ ਨੂੰ ਜਾਊਗੀ। ਹਾਂ, ਥੋੜਾ ਡਰਦੀ ਜ਼ਰੂਰ ਆ ਇਹ, ਜਦੋਂ ਇੱਧਰਲੇ ਬੰਨੇ ਜਾਊਗੀ ਨਾ, ਇਹ ਇੱਥੋਂ ਇੱਥੋਂ ਕਰਾ ਦੀ ਆਰਡਰ ਕੁਆਲਿਟੀ ਚੈੱਕ ਇਹਦੀ। ਅੱਗੇ ਪਿੱਛੇ ਦਾ ਲੇਵਾ ਬਣਾਊਗੀ, ਗਾਂ ਵਾਲੇ ਬੰਨੇ ਵੀ ਫੁੱਲ ਆ, ਤੇ ਪਛਾਣ ਤੋਂ ਤਾਂ ਐ ਲਾ ਲਓ ਵੀ ਸ਼ੂਹ ਤੱਕ ਦਾ ਲੇਵਾ ਬਣਾ ਦੂਗੀ। ਇਹ ਇੱਥੋਂ ਦਿਖਾ ਦੀ ਗਰੀ ਪਛਾਣ ਤੋਂ, ਮਿਲਕ ਵੇਨ ਵੀ ਕਹਿ ਲਈਏ ਫੁੱਲ ਮੋਟੀ ਜਾਂਦੀ ਹੈ। ਚਬਾਈ ਦੀ ਕਿਵੇਂ ਆ ਬਾਈ ਇਹ?
ਚਵਾਈ ਤਾਂ ਜਮਾਂ ਫੋਕੀ ਹੈ ਬਾਈ।
ਹਾਂ ਕਰੀ ਉਰਲੇ ਬੰਨੇ ਮਾੜਾ ਜਿਹਾ। ਟੈਟ ਟੂਟ ਤਾਂ ਨਹੀਂ ਚਬਾਈ ਦੀ?
ਹਾਂ, ਨਾ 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 ਨਾ, ਕੋਈ ਨਾ ਨਾ ਨਾ, ਕੋਈ ਟੈਟ ਸਾਈਡ ਨਹੀਂ ਜਮਾਂ।
ਛੜਲਾ ਛਿੱਟਾ ਟੈਟ ਫੈਟ। ਠੀਕ ਹੈ ਗੱਲ।
ਹਾਂ,
ਇਹ ਇੱਥੇ ਇੱਥੇ ਖੜ ਜਾਣ ਦੇ, ਕੋਈ ਗੱਲ ਨਹੀਂ। ਇਹ ਇੱਥੋਂ ਦਿਖਾ ਦੀ ਗਰੀ ਹਵਾਨਾ ਇਹਦਾ ਇੱਥੋਂ। ਉੱਨੀ ਕਿਲੋ ਦੁੱਧ ਬਾਈ ਕਹਿੰਦਾ ਦੂਜੇ ਸੂਏ ਚੋਂਦੇ ਰਿਹਾ। ਇਸ ਵਾਰੀ ਕਿੰਨਾ ਕੁ ਪਾ ਸਕਦੀ ਆ ਬਾਈ?
ਵੱਧ ਸਕਦੀ ਕਿਲੋ ਦੋ ਕਿਲੋ ਦਾ, ਵੀਹ ਵੀਹ ਲਾ ਲੈ ਇੱਕ।
ਠੀਕ ਆ, ਵੀ ਕਰ ਸਕਦੀ ਆ ਵੀਹ ਇੱਕੀ।
ਹਾਂ ਹਾਂ,
ਜੇ ਕਿਸੇ ਭਰਾ ਨੇ ਕਹਿਦਾ ਵੀ ਯਾਰ ਦੁੱਧ ਤਿਆਰ ਕਰਕੇ ਲੈਣੀ ਆ।
ਤਿਆਰ ਕਰਕੇ ਫਿਰ ਉਸ ਹਿਸਾਬ ਦੇ ਉਸ ਹਿਸਾਬ ਦਾ ਰੇਟ ਹੋਊਗਾ।
ਠੀਕ ਆ, ਠੀਕ ਆ ਗੱਲ। ਤੇ ਅੱਜ ਵਾਲਾ ਰੇਟ ਉਦਾਂ ਦਾ ਹੋ ਜੂ, ਤਿਆਰੀ ਵਾਲਾ ਹੋ ਜੂ ਉਦਾਂ ਦਾ, ਤੇ ਤਿਆਰ ਕਰਕੇ ਵੀ ਦੇ ਦਾਂਗੇ ਜੇ ਕਿਸੇ ਸੱਜਣ ਨੇ ਲਿਜਾਣਾ ਵੀ।
ਹਾਂਜੀ ਹਾਂਜੀ, ਤਿਆਰ। ਹਾਂਜੀ ਹਾਂ, ਹਾਂਜੀ।
ਕੱਲੀ ਕਹਿਣ ਵਾਲੀ ਗੱਲ ਤਾਂ ਨਹੀਂ ਵੀ ਇਹਨੇ ਉੱਨੀ ਦਿੱਤਾ, ਚੋਇਆ ਹੋਇਆ ਉਨੀ ਹੈ।
ਨਾ ਜੀ ਨਾ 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 ਨਾ, ਕਹਿਣਾ। ਹਾਂਜੀ ਹਾਂਜੀ, ਹਾਂ ਹਾਂ।
ਠੀਕ ਆ ਗੱਲ। ਵਪਾਰ ਵਾਲਾ ਸਿਸਟਮ ਤਾਂ ਨਹੀਂ ਆਪਣਾ?
ਨਾ ਨਾ ਨਾ, ਕੋਈ ਵਪਾਰ ਦਾ ਕੰਮ ਨਹੀਂ ਆਪਣਾ।
ਠੀਕ ਹੈ ਗੱਲ। ਆ ਵਪਾਰ ਵਾਲਾ ਬਾਈ ਕਹਿੰਦਾ ਸੀਨ ਹੈ ਨਹੀਂ ਕੋਈ, ਬਟਨ ਵਾਲੀ ਝੋਟੀ ਆ ਗਈ। ਬਾਕੀ ਥਣ ਲੇਵਾ ਨਾ ਤੁਹਾਨੂੰ ਇਹਦਾ ਦੱਸਿਆ ਜਾਂਦਾ ਵੀ ਬਹੁਤ ਕਮਾਲ ਦੀ ਤਿਆਰ ਹੋਣ ਵਾਲੀ ਆ, ਥੱਲੋਂ ਭਾਰ ਬੋਝ ਦੀ ਬਾਈ।
ਨਾ, ਉਹ ਆਪਣੀ ਗਰੰਟੀ ਰਹੂਗੀ।
ਠੀਕ ਹੈ ਗੱਲ। ਕਿੰਨੇ ਪੈਸੇ ਲਵਾਂਗੇ ਇਹਦੇ?
ਪੈਸੇ ਇਹਦੇ ਆਪਾਂ ਦੇਣ ਲੈਣ ਦੋ ਲੱਖ ਚਾਲੀ ਹਜ਼ਾਰ ਦੇ ਦਾਂਗੇ।
ਦੋ ਲੱਖ ਤੇ ਚਾਲੀ ਹਜ਼ਾਰ ਦੀ ਦੁੱਧ ਤਿਆਰ ਕਰਕੇ ਵੀ।
ਹਾਂਜੀ ਹਾਂ, ਦੁੱਧ ਨਾ ਦੁੱਧ ਤਿਆਰ ਕਰਕੇ ਅੱਡ ਰੇਟ ਹੋਊਗਾ ਜੀ।
ਠੀਕ ਹੈ ਗੱਲ।
ਹਾਂਜੀ
ਆ ਦੁੱਧ ਤਿਆਰ ਕਰਕੇ ਭਾਈ ਥੋੜਾ ਘਣਾ ਫਰਕ ਹੈ, ਜਿੰਨਾ ਕਿ ਖਵਾਵੇਂ ਖਵੂਵੇਂਗਾ ਉਹਨੇ ਕੀ ਲੈ ਲੇਗਾ।
ਹਾਂਜੀ, ਹਾਂ ਹਾਂ, ਬਸ ਹਾਂਜੀ ਹਾਂ।
ਦੁੱਧ ਤਿਆਰ ਕਰਕੇ ਕਿਤੇ ਤਿੰਨ ਲੱਖ ਤਾਂ ਨਹੀਂ ਮੰਗਦਾ?
ਨਾ ਨਾ ਨਾ, ਇੰਨੀ ਨਹੀਂ ਮੈਂ।
ਠੀਕ ਹੈ ਗੱਲ।
ਹਾਂਜੀ ਹਾਂ।
ਆ ਦੁੱਧ ਬਾਈ ਕਹਿੰਦਾ ਤਿਆਰੀ ਦਾ ਵੀ ਹੋ ਜੂ ਤੇ ਉਦਾਂ ਦਾ ਵੀ ਹੋ ਜੂ। ਇਹ ਇੱਥੋਂ ਜਦੋਂ ਜਾਊਗੀ ਗਹਿਰੀ ਮਾਰਦੀ ਕੈਮਰਾ ਆਰਡਰ ਤੇ, ਆਰਡਰ ਸੋਹਣਾ ਬਣਾਊ, ਖੁੱਲਾ ਲੇਵਾ ਬਣਾਊਗੀ, ਸਾਈਡ ਫਾਈਡ ਵਾਲਾ ਸੀਨ ਨਹੀਂ ਰੱਖਦੀ।
ਹੂੰ। ਨਾ ਨਾ ਜੀ ਨਾ।
ਆ ਹੋਈ ਬਾਈ ਸਾਈਡ ਨੂੰ ਮਾੜਾ ਜਾ, ਇਹ ਇੱਥੋਂ ਦਿਖਾ ਦੀ ਗਹਿਰੀ, ਸ਼ੂ ਤੱਕ ਦਾ ਆਰਡਰ ਰੱਖੂਗੀ। ਉਹ ਚੀਜ਼ ਨਹੀਂ ਵੀ ਕੱਲਾ ਅਗਲੇ ਅਗਲੇ ਬੰਨੇ ਬਣਾ ਦੂ, ਪਿਛਲੇ ਬੰਨੇ ਨਹੀਂ ਬਣਾਉਂਦੀ। ਤੇ ਉਰਲੇ ਬੰਨੇ ਆ ਕੇ ਇਹਦੀ ਮਿਲਕ ਵੇਨ ਦਿਖਾ ਦੀ ਵਿਊ ਕਰਕੇ, ਇਹ ਇੱਥੋਂ ਦਿਖਾ ਦੀ ਮਿਲਕ ਵੇਨ ਦਾ। ਇਹ ਮੰਨ ਲਾ ਵੀ ਗਾਂ ਨਾਲ ਦੀ ਰੱਖਦੀ ਆ। ਤੇ ਦੋ ਲੱਖ ਤੇ ਚਾਲੀ ਹਜ਼ਾਰ ਦੀ ਬਾਈ ਕਹਿੰਦਾ ਅੱਜ ਦੇਣੀ ਆ। ਤੇ ਬਾਕੀ ਲੇਵਾ ਬਾਰ-ਬਾਰ ਮੈਂ ਤੈਨੂੰ ਤਾਂ ਦਿਖਾਉਣਾ ਵੀ ਅਗਲੇ ਜਿਹੜੇ ਸੱਜਣ ਨੇ ਕਹਿਣਾ ਬਈ ਪੈਸੇ ਲਾਉਣੇ ਆ ਹਨਾ, ਮੇਨ ਗੱਲ ਥੱਲੇ ਦੀ ਕੁਆਲਿਟੀ ਦੀ ਡਿਪੈਂਡ ਕਰਦੀ ਆ।
ਹਾਂਜੀ ਹਾਂਜੀ ਹਾਂ।
ਉਹ ਥੋੜਾ ਜਿਹਾ ਉੱਪਰਾ ਜਿਹਾ ਕਰਦੀ ਆ ਹਨਾ।
ਉੱਪਰ ਫਿਰ ਬਾਹਰ ਨਹੀਂ ਕੋਈ ਨਿਕਲਦੇ, ਬਸ ਉੱਥੇ ਉੱਥੇ ਹੀ ਰਹਿੰਦੇ ਨੇ ਅੰਦਰ ਹੀ।
ਠੀਕ ਹੈ ਗੱਲ। ਤੇ ਹੁਣ ਆ ਜਾ ਕਰੀਏ ਤੇ ਮਾਰ ਕੈਮਰਾ ਓਏ, ਇਹ ਤੇ ਮਾਰ ਕੈਮਰਾ। ਕੱਚੀ ਦਾ ਜ਼ਰੂਰ ਆ ਜਿਆਦੇ। ਇਹਨੇ ਕਿੰਨਾ ਪਾਇਆ ਪਹਿਲਾਂ ਨੇ ਜਮੀ ਜਾਇਜ਼?
ਇਹਨੇ ਸਤਾਰਾਂ ਲੀਟਰ ਜੀ।
ਸਤਾਰਾਂ।
ਹਾਂਜੀ।
ਧੋਰ ਖੋਲ ਕੇ ਇਹਨੂੰ ਵੀ ਥੋੜਾ ਜਿਹਾ ਹੁਣ ਡਰਦੀ ਆ ਅੰਦਰ ਰਹਿਣ ਕਰਕੇ ਨਾ।
ਡਰਦੇ ਤਾਂ ਜੀ ਫਿਰ ਤੁਹਾਨੂੰ ਪਤਾ ਹੈ ਕੁਛ ਉਪਰਾ ਕਰ ਜਾਂਦੇ ਨੇ ਜਿਹੜਾ ਬਾਹਰ ਜਾਂਦੀਆਂ ਨੇ।
ਠੀਕ ਹੈ ਗੱਲ। ਕਈ ਵਾਰੀ ਸਾਨੂੰ ਡਾਕਟਰ ਡਾਕਟਰ ਸਮਝ ਲੈਂਦੇ ਨੇ। ਤੇ ਬਾਕੀ ਪਛਾਣ ਤੋਂ ਦਿਖਾ ਦੀ ਗਰੀ ਬਾਡੀ ਬੂਡੀ ਉਹ ਪੱਟ ਤੇ ਨਾ ਨਸਾਂ ਵਿਖਾ ਦੀ ਅੰਦਰਲੇ ਬੰਨੇ, ਨਸਾਂ ਕਿੰਨੀਆਂ ਰੱਖਦੀ ਆ, ਇੱਥੋਂ ਕਰ ਸਕਦੇ ਹੋ ਚੈੱਕ। ਲੈ ਚੱਲ, ਕਿੰਨੇ ਦਿਨ ਕੱਢੂਗੀ ਬਾਈ?
ਦਿਨ ਇਹ ਇਹਦੇ ਇੱਕ ਤਰੀਕ ਨੂੰ ਪੂਰੇ ਹੋਣਗੇ ਜੀ।
ਇੱਕ ਤਰੀਕ ਨੂੰ, ਇੱਕ ਨੂੰ ਪੂਰੇ ਹੋਣਗੇ।
ਆਇਆ ਬੱਚੇ।
ਅੱਜ ਮੇਰਾ ਖਿਆਲ ਆ ਹੋ ਗਈ ਅਠਾਰਾਂ ਤਰੀਕ ਹੈ ਨਾ।
ਹਾਂਜੀ ਹਾਂ।
ਆ ਬੋਚ ਕੇ ਲੈ ਚੱਲ, ਕੋਈ ਗੱਲ ਨਹੀਂ। ਇੱਥੋਂ ਦਿਖਾ ਦੀ ਗਰੀ ਵਿਊ ਮਾਰ ਕੇ, ਥੋੜਾ ਡਰਦੀ ਆ।
ਅੱਛਾ,
ਤੇ ਬਾਡੀ ਤਾਂ ਬਾਹਲੀ ਕਮਾਲ ਦੀ ਰੱਖਦੀ ਆ। ਸੂਆ ਦੂਜਾ ਤੇ ਪਹਿਲਣ ਦਾ ਇਹਦਾ ਰਿਕਾਰਡ ਆ ਗਿਆ ਬਾਈ ਕਹਿੰਦਾ ਆ ਸਤਾਰਾਂ ਲੀਟਰ ਦਾ, ਵੀਹ ਦੇ ਲਗਭਗ ਕਰ ਦੂ ਐਤਕੀ।
ਆਰਾਮ ਨਾਲ ਜੀ, ਕਰਨਾ ਚਾਹੀਦਾ।
ਆ ਦੋ ਤਿੰਨ ਲੀਟਰ ਕਹਿ ਲਈਏ ਵਧਾ ਦੂਗੀ।
ਹਾਂ ਹਾਂ ਹਾਂ।
ਆ ਥੋੜਾ ਟਕਾਈ ਨਾਲ ਲਿਆ, ਟਕਾਈ ਨਾਲ ਲਿਆ, ਕੋਈ ਨਹੀਂ, ਥੋੜਾ ਡਰਦੀ ਆ।
ਹੱਥ
ਇਹ
ਕਰਦੇ ਫਿਰ ਤੁਹਾਨੂੰ ਪਤਾ ਹੀ ਹੈ ਜੀ, ਬਾਹਰ ਤਾਂ ਜਾਂਦੇ ਨਹੀਂ ਇਹ।
ਠੀਕ ਆ, ਠੀਕ ਆ, ਬੰਦੇ ਬੰਦੇ ਕੋਈ ਗੱਲ ਨਹੀਂ, ਖੜੀ ਦਿਖਾ ਦਾਂਗੇ। ਇਹ ਇੱਥੋਂ ਦਿਖਾ ਦੇ, ਕੱਦ ਕੋਈ ਭਰਾ ਛੋਟਾ ਨਾ ਮੰਨ ਕੇ ਆ ਜੇ। ਤੇ ਜਿਹੜੀ ਥੱਲੇ ਦੀ ਕੁਆਲਿਟੀ ਆ ਮਾਂਗਰਲੇ ਬੰਨੇ ਵੀ ਇਹ ਕਹਿ ਸਕਦੇ ਆ ਯਾਰ ਨਸਾਂ ਬਾਹਲੀਆਂ ਕਮਾਲ ਦੀਆਂ ਰੱਖਦੀ ਆ ਸਾਈਡਾਂ ਤੇ। ਕੱਚੀ ਆ ਬਾਈ ਕਹਿੰਦਾ ਹਲੇ ਮੰਨ ਲਓ ਵੀ ਅਠਾਰਾਂ ਹੋ ਗਈ, ਬਾਰਾਂ ਤੇਰਾਂ ਦਿਨ ਦੀ ਕੱਚੀ ਆ ਘੱਟ ਤੋਂ ਘੱਟ। ਤੇ ਪਹਿਲਣ ਦਾ ਜਿਹੜਾ ਰਿਕਾਰਡ ਆ ਉਹ ਹੋਇਆ ਹੋਇਆ ਬਾਈ ਕਹਿੰਦਾ ਸਤਾਰਾਂ ਲੀਟਰ ਇਹਦਾ ਦੁੱਧ ਆ, ਕਿਉਂਕਿ ਘਰੇ ਬਾਈ ਨੇ ਚੋਇਆ ਹੋਇਆ। ਰਿਕਾਰਡ ਤਾਂ ਨਹੀਂ ਕਰਾਇਆ ਕਿਤੇ ਬਾਈ?
ਨਾ ਨਾ ਜੀ।
ਠੀਕ ਆ ਗੱਲ। ਘਰੇ ਚੋਇਆ ਹੋਇਆ ਸਤਾਰਾਂ ਤੇ ਵੀਹ ਦੇ ਲਗਭਗ ਬਾਈ ਕਹਿੰਦਾ ਇਸ ਵਾਰੀ ਪਾ ਦੂ। ਹਵਾਨਾ ਬਾਈ ਪਛਾਣ ਨੂੰ ਬਣਾਉਂਦੀ ਆ ਪੂਰਾ
ਐ ਇਹਦੇ ਇੱਥੋਂ ਨਾ ਐ ਐ ਐ ਗੁੱਠਾ ਉਹ ਬਣਾਉਂਦੀ ਇਹ ਆ ਗਾੜੀ ਇਹਦੀ ਪੌਣੇ ਚਾਰ ਲੀਟਰ ਦੀ ਹੈ।
ਐ ਫਸਾ ਲਾਂ। ਪੌਣੇ ਚਾਰ ਕਿੱਲੋ ਦੀ ਗਾੜੀ ਆ ਇਹਦੀ।
ਹਾਂ, ਹਾਂਜੀ ਹਾਂ, ਪੌਣੇ ਚਾਰ ਲੀਟਰ ਐਤਕੀ ਤਾਂ ਹੁਣ ਵੱਧ ਵੱਧ ਸਕਦੀ ਹੈ ਕਿਤੇ, ਕਿਉਂ ਪਿਛਲੇ ਸੂਏ ਭਲੂਣ ਸੀਗੀ।
ਚਬਾ ਦਿਆਂ ਕਿਸੇ ਨੂੰ ਪੌਣੇ ਚਾਰ ਕਿਲੋ ਦੀ। ਠੀਕ ਆ ਗੱਲ, ਠੀਕ ਆ ਗੱਲ।
ਪੌਣੇ ਚਾਰ ਲੀਟਰ ਦੀ ਗਾੜੀ ਹੈ ਇਹਦੀ।
ਤੇ ਇੱਥੋਂ ਦਿਖਾ ਦੇਂਗਾ ਵੀ ਪੌਣੇ ਚਾਰ ਕਿਲੋ ਦੀ ਤਾਂ ਨਾ ਬਾਈ ਕਹਿੰਦਾ ਪੌਣੇ ਚਾਰ ਕਿਲੋ ਦੀ ਆ ਝੋਟੀ ਦੀ ਗਾੜੀ ਗਾੜੀ ਆ ਪਹਿਲਣ ਦੀ, ਉਹ ਵੀ ਇਸ ਵਾਰੀ ਦੂਜਾ ਸੂਆ ਸੂੰਦੀ ਆ। ਬਾਕੀ ਤੁਸੀਂ ਜੱਜਮੈਂਟ ਲਾ ਕੇ ਲੈਣੀ ਆ ਵੀ ਦੂਜਾ ਲੱਗਦੀ ਆ ਜਾਂ ਤੀਜਾ ਲੱਗਦੀ ਆ, ਪਰ ਮੈਂ ਇੱਕ ਗੱਲ ਕਹੂੰਗਾ ਵੀ ਝੋਟੀ ਦੁੱਧ ਵਾਲੀ ਆ ਤੇ ਮੌਕੇ ਤੇ ਤਿਆਰ ਕਰਕੇ ਦੇ ਦਾਂਗੇ ਇਹਦਾ ਦੁੱਧ।
ਹਾਂ ਹਾਂ
ਤਿਆਰੀ ਵਾਲਾ ਰੇਟ ਉਦਾਂ ਦਾ ਮਾਰ ਲਾਂਗੇ, ਕੱਲੀ ਗਾੜੀ ਗਾੜੀ ਅੱਡ ਚ ਪਾ ਦਿਆਂਗੇ, ਤਸੱਲੀ ਕਰਾ ਦਾਂਗੇ ਪੂਰੀ।
ਹਾਂ ਹਾਂ ਜੀ ਹਾਂ। ਐਨ ਆਪਣੀ ਫੋਨ ਤੇ ਜੰਟੇ ਨੇ ਫੋਨ ਤੇ ਵਗਾਈ, ਅਸੀਂ ਦੇਖਣ ਨਹੀਂ ਗਏ ਜੀ ਇਹਨੂੰ।
ਠੀਕ ਆ ਗੱਲ, ਤਸੱਲੀ ਵਾਲੇ ਬੰਦੇ ਤੋਂ। ਇਹ ਕਿਹੜੇ ਪਿੰਡੋਂ ਆਈ ਆ?
ਹਾਂ ਜੰਟ। ਇਹ ਆਈ ਹੈ ਸਾਂਗਲੀ ਤੋਂ।
ਆ ਉਰਲੇ ਬੰਨੇ ਕਰਦੇ। ਸਾਂਗਲੀ ਇਹ ਕਿਹੜੇ ਏਰੀਏ ਰਹਿ ਗਿਆ ਬਾਈ?
ਇਹ ਹਰਿਆਣੇ ਆਪਣਾ ਟੋਹਾਣੇ ਤੋਂ ਪਰਲੇ ਪਾਸੇ ਹੈ।
ਸਾਂਗਲੀ, ਠੀਕ ਆ ਗੱਲ।
ਹਾਂਜੀ।
ਤੇ ਬਾਕੀ ਬਣੂਗੀ ਤਾਂ ਬਹੁਤ ਸੋਹਣੀ, ਬਾਕੀ ਫੀਚਰ ਤਾਂ ਇਹ ਦੁੱਧ ਵਾਲੇ ਲੱਗਦੇ ਸਾਰੇ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਫੋਨ ਤੇ ਕਰਾਂਗੇ।
ਬਾਹਲੇ ਤਾਂ ਨਹੀਂ ਮੰਗਦਾ?
ਨਾ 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 ਜੀ ਨਾ ਨਾ।
ਤੇ ਪੰਜ ਛੇ ਲੱਖ ਮੰਗ ਲੈ। ਠੀਕ ਹੈ ਗੱਲ, ਆ ਫੋਨ ਤੇ ਕਰ ਲਾਂਗੇ। ਬਾਈ ਕਹਿੰਦਾ ਰੇਟ ਇਹਦਾ ਜੈਨੂਅਨ ਆ। ਫੋਨ ਤੇ ਕਰਨ ਦਾ ਰੀਜ਼ਨ ਇਹ ਆ, ਮੈਂ ਬਾਈ ਨਾਲ ਪਹਿਲਾਂ ਵੀ ਗੱਲ ਕੀਤੀ ਸੀ, ਬਾਈ ਕਹਿੰਦਾ ਵੀ ਥੋੜੀ ਜਿਹੀ ਕੱਚੀ ਆ ਹਨਾ, ਜ਼ਿਆਦਾ ਇੱਛਾ ਬਾਈ ਦੀ ਹੈਗੀ ਆ ਵੀ ਯਾਰ ਦੁੱਧ ਤਿਆਰ ਕਰਕੇ ਵੇਚੀਏ ਇਹ, ਕਿਉਂਕਿ ਨਾਲ ਵਾਲੀ ਝੋਟੀ ਦੀ ਵੀਡੀਓ ਬਣਾਉਣ ਆਏ ਤੇ ਤਾਂ ਕਰਕੇ ਬਾਈ ਕਹਿੰਦਾ ਆਪਾਂ ਇਹਦੀ ਵੀ ਨਾਲ ਹੀ ਬਣਾ ਦੇਣਾ।
ਹੂੰ।
ਚਲੋ ਕੋਈ ਕਹਿ ਲਈਏ ਇੱਛਕ ਸੱਜਣ ਹੁੰਦਾ, ਜੇ ਕੋਈ ਆਪਾਂ ਨੂੰ ਪੰਜਾਹ ਹਜ਼ਾਰ ਇਹਦਾ ਬਿਆਨਾ ਦਿੰਦਾ ਦੁੱਧ ਤਿਆਰੀ ਵਾਲਾ, ਉਦਾਂ ਦਾ ਰੇਟ ਹੋ ਜਾਊਗਾ ਤੇ ਤਿਆਰ ਕਰਕੇ ਵੀ ਦੇ ਦਾਂਗੇ, ਚਾਹੇ ਦੋਨੇ ਝੋਟੀਆਂ ਚੋਂ ਜਿਹੜੀ ਮਰਜ਼ੀ ਲੈ ਲੈ ਤਿਆਰ ਕਰਕੇ।
ਹਾਂ ਹਾਂ ਜੀ ਹਾਂ ਹਾਂ, ਕੋਈ ਮਰਜ਼ੀ ਹੈਗਾ। ਹਾਂ, ਤਿਆਰ ਉਸ ਹਿਸਾਬ ਨਾਲ ਤਿਆਰ ਕਰਕੇ ਦੇ।
ਠੀਕ ਆ ਗੱਲ। ਆ ਨੰਬਰ ਬੋਲ ਦਿਓ ਜੀ।
ਇਕਿਆਸੀ ਨੌ ਸੌ ਅੱਸੀ ਜ਼ੀਰੋ ਗਿਆਰਾਂ ਅਠਾਨਵੇਂ,
ਹਾਂਜੀ, ਇਕਿਆਸੀ ਨੌ ਸੌ ਅੱਸੀ ਜ਼ੀਰੋ ਗਿਆਰਾਂ ਅਠਾਨਵੇਂ, ਪਿੰਡ ਘੋੜੇ ਨਾਬ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ।
ਗਿਆਰਾਂ ਅਠਾਨਵੇਂ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।